ਤੇ ਕਮੀ ਪੇਸ਼ੀ ਨਜ਼ਰ ਆ ਰਹੀ ਆ ਉਹਨੂੰ ਠੀਕ ਕੀਤਾ ਜਾ ਰਿਹਾ ਇੱਥੇ ਆ ਸਰਕਾਰ ਨੇ ਕੰਦ ਢਾਈ ਹੀ ਜੀ ਵੈਸੇ ਤੇ ਮੈਂ ਇਹਨਾਂ ਨੂੰ ਆਖਿਆ ਕੰਦ ਕਰ ਦੋ ਇਹਨਾਂ ਨੇ ਕੀਤੀ ਨਹੀਂ ਪਰ ਉਹਨਾਂ ਸ਼ਰਮਣੀ ਕਮੇਟੀ ਇਹ ਕੰਦ ਕਰੂਗੀ ਆ ਜਿਹੜੇ ਵੀ ਇਹਨਾਂ ਨੇ ਆ ਲਾਏ ਨੇ ਪੀਪੀਜ ਇਹ ਹਟਾਉਣ ਹਟਾ ਦੇਣੇ ਨੇ ਇੱਥੋਂ ਪੈਫਿਲਟੀ ਵੀ ਛਪਾਇਆ ਉਹ ਸਾਰਾ ਅੰਗਰੇਜ਼ੀ ਚਾ ਮਲੇਨੀ ਕਿਤੇ ਮੂਲ ਸਮਝ ਇਹਨਾਂ ਨੂੰ ਚਾਹੀਦੀ ਆ ਵੀ ਇਹ ਪੰਜਾਬ ਆ ਬਿਲਕੁਲ ਤੇ ਆਪਣੇ ਪੰਜਾਬੀ ਦੇ ਵਿੱਚ ਵੀ ਹੋਣਾ ਠੀਕ ਜੀ ਤੇ ਦੂਜਾ ਹੋਰ ਵੀ ਕਾਫੀ ਮੈਨਨੋ ਗੱਲਾਂ ਬਾਤਾਂ ਚੱਕੀਆਂ ਨੇ ਭਾਈ ਇਹ ਕਿਤਾ ਸਾਰੇ ਸ਼ਹਿਰ ਚ ਨਾ ਸਪੀਕਰ ਲਾਤੇ ਮੈਂ ਰਾਤੀ ਡੀਸੀ ਨਾਲ ਗੱਲ ਕੀਤੀ ਸੀ ਵੀ ਇਹ ਸਾਰੇ ਸ਼ਹਿਰ ਚ ਨਹੀਂ ਲੱਗਣਗੇ ਜਿੱਥੇ ਤੁਹਾਡਾ ਪ੍ਰੋਗਰਾਮ ਹੈ ਉੱਥੇ ਲੱਗਣਗੇ ਔਰ ਅੱਜ ਇਹਨਾਂ ਨੇ ਸਵੇਰ ਦੇ ਇਥੋਂ ਤੇ ਲਾਤੇ ਆ ਵਾਏ ਗੁਰਜੀਤਾ ਖਾਲਸਾ ਵਾਏ ਗੁਰਜੀਤ ਕੀ ਫਤਿਹ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੀ ਸ਼ਤਾਬਦੀ ਆ 350 ਸਾਲਾ 350 ਸਾਲਾ ਸ਼ਹੀਦੀ ਸਾਖਾ ਉਹਦੇ ਸਬੰਧੀ ਜਿਹੜੀਆਂ ਤਿਆਰੀਆਂ ਆ ਉਹ ਆਖਰੀ ਪੜਾਵਾਂ ਦੇ ਉੱਤੇ ਆ ਤੇ ਪੰਥ ਦੀ ਨਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਇਸ ਸ਼ਤਾਬਦੀ ਦੇ ਪ੍ਰੋਗਰਾਮ ਲਿਖੇ ਗਏ। ਅੱਜ ਸਕੱਤਰ ਸਾਡੇ ਪ੍ਰਤਾਪ ਸਿੰਘ ਵੀ ਆਏ ਨੇ ਸਾਡੇ ਐਗਜ਼ੀਕਟਿਵ ਮੈਂਬਰ ਸਰਦਾਰ ਦਲਜੀਤ ਸਿੰਘ ਘਂਡਰਾ ਅਤੇ ਅਸੀਂ ਆਪ ਸਾਰੀਆਂ ਥਾਵਾਂ ਦੇ ਘੁੰਮ ਕੇ ਜਿੱਥੇ ਕੋਈ ਸਾਡੇ ਪ੍ਰਬੰਧਾ ਦੇ ਵਿੱਚ ਕਮੀ-ਬੇਸ਼ੀ ਨਜ਼ਰ ਆ ਰਹੀ ਆ ਉਹਨੂੰ ਠੀਕ ਕੀਤਾ ਜਾ ਰਿਹਾ ਇੱਥੇ ਆ ਸਰਕਾਰ ਨੇ ਕੰਮ ਚਾਈ ਦੇ। ਵੈਸੇ ਤੇ ਮੈਂ ਇਹਨਾਂ ਨਾਲ ਸਹਿ ਕੰਮ ਕਰਦੇ ਹਾਂ ਨਹੀਂ ਕੀਤੀ ਨਹੀਂ ਪਰ ਉਹਨਾਂ ਜਿਵੇਂ ਕੀਤੀ ਕੰਮ ਕਰੂ। ਆ ਜਿਹੜੇ ਵੀ ਇਹਨਾਂ ਨੇ ਆ ਲਾਏ ਨੇ ਮੀਂਹ ਜੀ ਇਹ ਹਟਾਉਣ ਹਟਾ ਦੇਣੇ ਨੇ ਇੱਥੋਂ ਬਾਕੀ ਇਹ ਗਰਾਉਂਡ ਪਧਰੀ ਹੋ ਗਈ ਆ ਤੇ ਸਿੱਖ ਸੰਗਤ ਕਿਉਂਕਿ ਹਮੇਸ਼ਾ ਗੁਰੂ ਨੂੰ ਸਮਰਪਤ ਆ ਤੇ ਸਿੱਖ ਸੰਗਤ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਗੁਰਦੁਆਰਾ ਸੀਸਗੰਧ ਸਾਹਿਬ ਗੁਰਦੁਆਰਾ ਆਨੰਦਗੜ੍ਹ ਸਾਹਿਬ ਜਿਹੜੇ ਸਾਡੇ ਗੁਰਸਥਾਨ ਆ ਉੱਥੇ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਣਾ ਆ ਪ੍ਰੋਗਰਾਮ ਆ ਜਿਹੜਾ ਇਹ ਗੁਰਦੁਆਰਾ ਸੀਸਗੰਧ ਸਾਹਿਬ ਮਨਾਇਆ ਜਾਣਾ ਵਾ ਪੂਰੀਆਂ ਤਿਆਰੀਆਂ ਝੋੜਾਂ ਸ਼ੋਰਾਂ ਦੇ ਨਾਲ ਆ ਤੇ ਫੰਦ ਨੂੰ ਵੀ ਆ कि ਜਿੱਥੇ ਵੀ ਪੰਥਕ ਤੌਰ ਦੇ ਉੱਤੇ ਵੱਡੇ ਇਹ ਪ੍ਰੋਗਰਾਮ ਸ਼ਤਾਬ ਜੀ ਦੇ ਵਰਦਵਾਰਾ ਸਿੱਖਾਂ ਦਾ ਸਭ ਕੀਤੇ ਜਾ ਰਹੇ ਹਨੰਦਪੁਰ ਸਾਹਿਬ ਸਿੱਖ ਸੰਗਤ ਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਬਾਕੀ ਅਸੀਂ ਦੇਖ ਰਹੇ ਹਾਂ ਜਿੱਥੇ ਕਮੀਆਂ ਪੇਸ਼ੀਆਂ ਕਿਉਂਕਿ ਬਹੁਤੇ ਕੰਮ ਤੇ ਵੇਖੋ ਸਰਕਾਰ ਨੇ ਕਰਨੇ ਹੁੰਦੇ ਆ ਜੀ ਪਰ ਅਜੇ ਵੀ ਉਹ ਮੈਨੂੰ ਅੱਜ ਮਿਲ ਕੇ ਵੀ ਗਏ ਨੇ ਮੰਤਰੀ ਹਰਜੋਤ ਸਿੰਘ ਪੈਸਾ ਜੀ ਆ ਉਹਨਾਂ ਨੂੰ ਕਿਹਾ ਸੀ ਉਹ ਪੁਲ ਦਾ ਕੰਮ ਕਰ ਦੋ ਕਹਿੰਦੇ ਤਾਂ ਦੋ ਚਾਰ ਦਿਨ ਤੇ ਕਰਦੇ ਦੇਖਦੇ ਆ ਪਰ ਅਜੇ ਹੋਇਆ ਨਹੀਂ ਆ ਪੁਲ ਪੁਲ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਆ ਬਾਕੀ ਸ਼ਹਿਰ ਦੀ ਲਾਈਟਿੰਗ ਜਾ ਤਿੱਜਾ ਸਾਰਾ ਜਿੱਥੇ ਸਾਨੂੰ ਕਿਉਂਕਿ ਵੇਖੋ ਇਹ ਕੰਮ ਆਪੇ ਸਰਕਾਰ ਦੇ ਕਰਨ ਵਾਲੇ ਪੋਲ ਬਣਾਉਣੇ ਸੜਕਾਂ ਬਣਾਉਣੀਆਂ ਲਾਈਟਾਂ ਲਾਉਣੀਆਂ ਤੇ ਉਦੋਂ ਤੱਕ ਕਰਦੇ ਠੀਕ ਨਹੀਂ ਤੇ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਲੱਟਾਂ ਵੀ ਲਾਊਗੀ ਤੇ ਸਾਰੇ ਪ੍ਰਬੰਧ ਆਦੇਸ਼ ਕੀਤਾ ਹੈ ਸ਼੍ਰੋਮਣੀ ਕਮੇਟੀ ਨੂੰ ਉਹ ਕਰੂਗੀ ਬਾਕੀ ਗੁਰੂ ਦੀ ਸ਼ਤਾਬਦੀ ਆ ਮਿਲ ਜੁਲ ਕੇ ਸਾਰੇ ਇੱਥੇ ਧਰਮਾਂ ਦੇ ਲੋਕਾਂ ਨੇ ਆਉਣਾ ਔਰ ਗੁਰੂ ਸਾਹਿਬ ਜੀ ਨੂੰ ਸਜਦਾ ਕਰਨਾ ਅਸਲ ਤੇ ਇਹੋ ਹੀ ਆ ਵੀ ਗੁਰੂ ਸਾਹਿਬ ਨੂੰ ਯਾਦ ਕਰਦੇ ਆ ਉਹਨਾਂ ਦੇ ਉਪਦੇਸ਼ਾਂ ਦੇ ਉੱਤੇ ਅਪਨ ਚੱਲਣਾ ਠੀਕ ਹੈ ਜੀ ਅੱਜ ਸਿੱਖਿਆ ਮੰਤਰੀ ਮਿਲਣ ਆਏ ਸੀਗੇ ਕੀ ਗੱਲਬਾਤ ਹੋਈ ਹੈ ਜੀ ਕੋਈ ਗੱਲ ਹਾਂਜੀ ਗੱਲਬਾਤ ਇਹੋ ਹੀ ਹੋਈ ਉਹ ਤੇ ਚਲੋ ਆਏ ਸੀ ਆਪਣੇ ਵੱਲੋਂ ਸੱਦਾ ਦੇਣ ਤੇ ਮੈਂ ਉਹਨਾਂ ਨੂੰ ਕਿਹਾ ਸੀ ਭਈ ਇੱਕ ਤੇ ਉਹਨਾਂ ਨੇ ਪ੍ਰੋਗਰਾਮ ਦਾ ਨਾਮ ਲਾ ਗਿਆ ਵੀ ਥੋੜਾ ਜਿਹੜਾ ਉਹਨਾਂ ਨੇ ਪੈਫਿਲਟੀ ਵੀ ਛਪਾਇਆ ਉਧਾਰ ਅੰਗਰੀਜੀ ਚ ਭਲੇ ਇਨੀ ਕਿਤੇ ਮੂਲ ਸਮਝ ਇਹਨਾਂ ਨੂੰ ਚਾਹੀਦੀ ਆ ਵੀ ਇਹ ਪੰਜਾਬ ਆ ਤੇ ਆਪਣੇ ਪੰਜਾਬੀ ਦੇ ਵਿੱਚ ਵੀ ਹੋਣਾ ਠੀਕ ਹੈ ਜੀ ਤੇ ਦੂਜਾ ਹੋਰ ਵੀ ਕਾਫੀ ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਭਈ ਇੱਕ ਤਾਂ ਸਾਰੇ ਸ਼ਹਿਰ ਚ ਇਹਨਾਂ ਸਪੀਕਰ ਲਾਤੇ ਠੀਕ ਹੈ ਮੈਂ ਰਾਤੀ ਡੀਸੀ ਨਾਲ ਗੱਲ ਕੀਤੀ ਸੀ ਵੀ ਇਹ ਸਾਰੇ ਸ਼ਹਿਰ 'ਚ ਨਹੀਂ ਲੱਗਣਗੇ ਜਿੱਥੇ ਤੁਹਾਡਾ ਪ੍ਰੋਗਰਾਮ ਹੈ ਉੱਥੇ ਲੱਗਣਗੇ ਔਰ ਅੱਜ ਇਹਨਾਂ ਨੇ ਸਵੇਰ ਦੇ ਇਥੋਂ ਤੇ ਲਾਥੇ ਆ ਕਿਉਂਕਿ ਪ੍ਰੋਗਰਾਮ ਇਥੇ ਅੱਗੇ ਮਨਾਏ ਜਾਂਦੇ ਆ ਬਾਕੀ ਦੇਖੋ ਅਸੀਂ ਤੇ ਚਾਹੁੰਦੇ ਆ ਵੀ ਜੋ ਵੀ ਪ੍ਰੋਗਰਾਮ ਹੈ ਗੁਰੂ ਨੂੰ ਯਾਦ ਕਰਨਾ ਇਹ ਆਪਾਂ ਬੜੇ ਪ੍ਰੇਮ ਪਿਆਰ ਦੇ ਨਾਲ ਕਰੀਏ ਜੀ ਸਰਕਾਰ ਅਲੱਗ ਪ੍ਰੋਗਰਾਮ ਕਰ ਰਹੀ ਪਰ ਕਿਸੇ ਵੀ ਤਰੀਕੇ ਨਾਲ ਸਾਰੇ ਸ਼ਹਿਰ 'ਚ ਸਪੀਕਰ ਲਾਉਣੇ ਇਹ ਕੋਈ ਵਾਜਬ ਗੱਲ ਨਹੀਂ ਆ ਠੀਕ ਹੈ ਜੀ ਇਹ ਠੀਕ ਨਹੀਂ ਆ ਠੀਕ ਹੈ ਤਾਂ ਲਾਉਣੇ ਸ਼ੁਰੂ ਕਰਦੇ ਹਾਂ ਠੀਕ ਹੈ ਠੀਕ ਆ ਆਪਣੇ ਪੱਧਰ ਤੇ ਮਨਾ ਰਹੀ ਹੈ ਤੇ ਲੇਕਿਨ ਤਰੀਕਾ ਸੇਮ ਹੈ ਕੋਈ ਤਾਲਮੇਲ ਦੀ ਕਮੀ ਤਾਂ ਨਹੀਂ ਸਟ੍ਰਾਈਕ ਕੀਤੀ ਆ ਕੋਈ ਨਹੀਂ ਤਾਲਮੇਲ ਦੀ ਕੋਈ ਕਮੀ ਨਹੀਂ ਸਰਕਾਰ ਦੀ ਜਿਹਦਾ ਉਹ ਆਪਣੀ ਜਿੱਦ ਪੁਕਾਰ ਰਹੀ ਆ ਪੰਥ ਦੀ ਆਪਣੀ ਜਿਹਦਾ ਪੰਥ ਆਪਣੇ ਤਰੀਕੇ ਨਾਲ ਮਨਾ ਰਿਹਾ ਕੋਈ ਗੱਲ ਨਹੀਂ ਅੱਗੇ ਵੀ ਥੋੜਾ ਬਤਾਂਦਾ ਰਿਹਾ ਪਰ ਫਿਰ ਵੀ ਚਲੋ ਗੱਲ ਤੇ ਵੀ ਗੁਰੂ ਨੂੰ ਯਾਦ ਕਰਨਾ ਜਿੱਥੇ ਗੁਰੂ ਦੇ ਅਸੀਸ ਦਾ ਸੰਸਕਾਰ ਹੋਇਆ ਸੱਚੇ ਪਾਤਸ਼ਾਹ ਜੀ ਦਾ ਠੀਕ ਹੈ ਜੀ ਉੱਥੇ ਪੰਥ ਵੱਲੋਂ ਮਨਾਇਆ ਜਾ ਰਿਹਾ ਹੈ ਹਾਂਜੀ ਠੀਕ ਹੈ ਠੀਕ ਹੈ